YouTube ਤੇ Punjabi lok geet channel ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਇੱਕ ਹੋਰ Punjabi lok geet ਸੁਣਾਉਣੇ ਆ। ਗੀਤ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ, ਬਹੁਤ ਧੰਨਵਾਦ ਜੀ।
ਉਹਨਾਂ ਦਾ ਬਹੁਤ ਬਹੁਤ
ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੈ, ਪਲੀਜ਼ ਚੈਨਲ ਨੂੰ
ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਮੇਰਾ ਇੱਕ ਹੋਰ ਚੈਨਲ ਹੈ ਆਪਣਾ ਪੰਜਾਬੀ ਵਿਰਸਾ, ਉਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੀ।
ਕੁੜੀਏ ਤੇਰੀ ਰਹਿਤ ਮਲੂਕ ਦੀ, ਤੈਂ ਪਰੇ ਸਾਹਿਬਾਂ ਦਾ ਰੂਪ ਨੀ। ਕਹੇ ਦੇ ਤਾਂ ਤੈਨੂੰ ਨੈਣੀ ਪਾਣੀ ਲਈਏ। ਮੁੰਡਿਆ ਨੈਣੀ ਸੁਰਮੇ ਦਾ ਜੋੜ ਵੇ, ਸੁਰਮੇ ਸੀਸੇ ਦਾ ਜੋੜ ਵੇ। ਨਾਰੇ ਬੇਗਾਨੀ ਨੈਣੀ ਨਾ ਵੇ ਪਾਈਏ। ਕੁੜੀਏ ਤੇਰੀ ਰਹਿਤ ਮਲੂਕ ਦੀ, ਤੈਂ ਪਰੇ ਸਾਹਿਬਾਂ ਦਾ ਰੂਪ ਨੀ।
ਕਹਿ ਦੇ ਤਾਂ ਗਲ ਨਾਲ ਲਾ ਨੀ ਲਈਏ। ਮੁੰਡਿਆ ਗਲ ਵਿੱਚ ਕੰਠੇ ਦਾ ਜੋੜ ਵੇ, ਕੰਠੇ ਜੁਗਨੀ ਦਾ ਜੋੜ ਵੇ। ਨਾਰੇ ਬੇਗਾਨੀ ਗਲ ਨਾ ਵੇ ਲਾਈਏ।
ਕੁੜੀਏ
ਕੁੜੀਏ ਤੇਰੀ ਰਹਿਤ ਮਲੂਕ ਦੀ, ਤੈਂ ਪਰ ਸਾਹਿਬਾਂ ਦਾ ਰੂਪ ਨੀ।
ਸਾਹਿਬ
ਕੀ ਕੁਝ ਕਹਿ ਕੇ ਤੈਨੂੰ ਸੱਦ ਨੀ ਲਈਏ। ਮੁੰਡਿਆ ਇੰਦਰ ਰਾਜੇ ਦੀ ਧੀ ਵੇ, ਅਰਜਨ ਰਾਜੇ ਦੀ ਭੈਣ ਮੈਂ। ਬੀਬੀ ਤਾਂ ਕਹਿ ਕੇ ਮੈਨੂੰ ਸੱਦ ਲਈਏ।
ਕੁੜੀਏ
ਤੇਰੀ ਰਹਿਤ ਮਲੂਕ ਦੀ, ਤੈਂ ਪਰ ਸਾਹਿਬਾਂ ਦਾ ਰੂਪ ਨੀ। ਕਹਿ ਦੇ ਤਾਂ ਤੈਨੂੰ ਨੈਣੀ ਪਾਣੀ ਲਈਏ। ਧੰਨਵਾਦ ਜੀ।